ਇੱਕ ਵਾਰ ਮੁੜ ਤੋਂ ਜ਼ਮੀਨੀ ਵਿਵਾਦ ਦੇ ਭਿਆਨਕ ਰੂਪ ਧਾਰ ਜਾਣ ਦੀਆਂ ਕੁਝ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਇੱਕ ਵਾਰ ਮੁੜ ਤੋਂ ਜ਼ਮੀਨੀ ਵਿਵਾਦ ਦੇ ਚਲਦਿਆਂ ਖੂਨੀ ਝੜਪ ਹੋਈ ਹੈ, ਜੰਮ ਕੇ ਇੱਟਾਂ ਰੋੜਿਆਂ ਦੀ ਬੌਛਾੜ ਹੋਈ ਹੈ ਅਤੇ ਇਲਜ਼ਾਮ ਤਾਂ ਇੱਥੋਂ ਤੱਕ ਲਗਾਏ ਜਾ ਰਹੇ ਨੇ ਕਿ ਇਸ ਸਭ ਦੇ ਦੌਰਾਨ ਬੇਅਦਬੀ ਤੱਕ ਹੋਈ ਹੈ। ਪੂਰਾ ਮਾਮਲਾ ਕੀ ਹੈ, ਇਸ ਰਿਪੋਰਟ 'ਚ ਵੇਖੋ।
ਅੱਗ ਲਾਣੀ ਖੜੇ ਟਰੈਕਟਰ ਨੂੰ ਅੱਗ ਲਾਣੀ। ਲਿਆ ਲਿਆ ਚੁਲਕੇ ਲਿਆਓ, ਲਿਆ ਲਿਆ। ਤੋਨ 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 ਤੋਨ।
ਇੱਕ ਵਾਰ ਮੁੜ ਤੋਂ ਜ਼ਮੀਨੀ ਵਿਵਾਦ ਨੇ ਭਿਆਨਕ ਰੂਪ ਧਾਰ ਲਿਆ ਹੈ। ਤਸਵੀਰਾਂ Ferozpur ਦੇ ਪਿੰਡ ਗੱਟੀ ਰਾਜੋਕੇ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ 2 ਧਿਰਾਂ ਆਪਸ 'ਚ ਭਿੜ ਗਈਆਂ। ਜੰਮ ਕੇ ਇੱਟਾਂ ਰੋੜੇ ਵਰਾਏ ਗਏ। ਪਿੰਡ ਵਾਸੀਆਂ ਅਤੇ ਜ਼ਮੀਨ ਦੇ ਕਬਜ਼ਾਧਾਰੀਆਂ ਵਿਚਾਲੇ ਜੰਮ ਕੇ ਹੰਗਾਮਾ ਹੋਇਆ, ਵਿਵਾਦ ਹੋਇਆ,
ਚੁਲਕੇ ਲਿਆਓ, ਲਿਆ ਲਿਆ।
ਜਿਸ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ।
ਤੋੜ ਦੇ, ਤੋੜ। ਓਏ ਓਏ ਸਰਬੀਏ ਓਏ।
ਦੱਸਿਆ ਜਾ ਰਿਹਾ ਹੈ ਕਿ ਇਹ ਸਾਰਾ ਵਿਵਾਦ ਵਿਵਾਦਿਤ ਜ਼ਮੀਨ ਤੇ ਲੱਗੇ ਨਿਸ਼ਾਨ ਸਾਹਿਬ ਨੂੰ ਹਟਾਏ ਜਾਣ ਤੋਂ ਬਾਅਦ ਭਖਿਆ ਅਤੇ ਇਸ ਵਿਵਾਦ ਨੇ ਵੇਖਦਿਆਂ ਹੀ ਵੇਖਦਿਆਂ ਇਹ ਭਿਆਨਕ ਰੂਪ ਧਾਰ ਲਿਆ। ਪਿੰਡ ਵਾਸੀਆਂ ਨੇ ਜ਼ਮੀਨ ਦੇ ਕਬਜ਼ਾਧਾਰੀਆਂ ਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਹੈ।
ਜੀ, ਅਸੀਂ ਇੱਥੇ ਨਿਸ਼ਾਨ ਸਾਹਿਬ ਲਗਾਇਆ, ਇਹ ਸਾਡਾ ਗੁਰੂ ਹੈ। ਇੱਥੇ ਗੁਰਦੁਆਰਾ ਬਣਨਾ ਸੀ। ਅਸੀਂ ਇੱਕ ਕਿੱਲਾ ਪੈਲੀ ਗੁਰਦੁਆਰੇ ਦੇ ਨਾਮ ਤੇ ਮਤਲਬ ਦਾਨ ਕੀਤੀ ਸੀ ਤੇ ਕਬਜ਼ੇ ਦੇ ਤੌਰ ਤੇ ਬਾਹਰੋਂ ਬੰਦੇ ਆਏ, ਉਹਨਾਂ ਨੇ ਡਰਿੰਕ ਕੀਤੀ ਹੋਈ ਸੀ। ਡਰਿੰਕ ਵਿੱਚ ਉਹਨਾਂ ਨੇ ਨਿਸ਼ਾਨ ਸਾਹਿਬ ਪੁੱਟ ਕੇ ਇਹਦੀ ਬੇਅਦਬੀ ਕੀਤੀ ਹੈ ਤੇ ਉੱਥੇ ਉਹਨਾਂ ਨੇ ਸੁੱਟਤਾ ਸੀ। ਅਸੀਂ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਆਏ, ਅਸੀਂ ਨਿਸ਼ਾਨ ਸਾਹਿਬ ਚੁੱਕਣ ਲੱਗੇ ਤਾਂ ਉਹਨਾਂ ਨੇ ਸਾਡੇ ਕੋਲ ਨਿਸ਼ਾਨ ਸਾਹਿਬ ਖੋਹਣ ਦੀ ਕੋਸ਼ਿਸ਼ ਕੀਤੀ, ਬੇਅਦਬੀ ਕੀਤੀ, ਧੱਕਾ ਮੁੱਕੀ ਕੀਤੀ ਸਾਡੇ ਨਾਲ।
ਪੈਲੀ ਇਹਨਾਂ ਦੀ ਏ। ਜਿਹੜੀ ਪੈਲੀ ਇਹਨਾਂ ਨੂੰ ਦਿੱਤੀ ਗਈ, ਉਹ ਪੈਲੀ ਉਧਰ ਏ, ਵੱਖਰੀ ਇਹਨਾਂ ਦੀ ਏ। ਇੱਥੇ ਪੈਲੀ ਇਹ ਨਹੀਂ ਦਿੱਤੀ ਇਹਨਾਂ ਨੂੰ। ਇਹ ਨਜਾਇਜ਼ ਹੀ ਕਬਜ਼ਾ ਕਰ ਰਿਹਾ। ਆਹ ਨਸ਼ਾ ਵੀ ਕੀਤਾ ਹੈ, ਇਹ ਨਹੀਂ ਪਤਾ ਵੀ ਪੋਸਤ ਵੀ ਖਾਧਾ ਹੋਣਾ, ਦਾਰੂ ਵੀ ਪੀਂਦੇ ਰਹੇ, ਇੱਥੇ ਬੈਠੇ ਰਹੇ ਅੰਬ ਦੇ ਥੱਲੇ। ਜਦੋਂ ਵੇਖਿਆ ਵੀ ਪਿੰਡ ਵਾਲੇ ਸਾਰੇ ਗਏ ਚਲੇ ਆ।
ਇਸ ਝੜਪ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਵੀ ਫੌਰਨ ਮੌਕੇ ਤੇ ਪਹੁੰਚੀ। ਪੁਲਿਸ ਦਾ ਕਹਿਣਾ ਸੀ ਕਿ ਬਿਆਨ ਲਏ ਜਾ ਰਹੇ ਨੇ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਾਂਚ ਤੋਂ ਬਾਅਦ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਅਜੇ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਮਸਲਾ ਕੀ ਸੀਗਾ?
ਅਜੇ ਮਸਲੇ ਦਾ ਤਾਂ ਸਮਝ ਰਹੇ ਹਾਂ ਜੀ।
ਕਬਜ਼ੇ ਦਾ ਕਰਨਾ ਹੈ?
ਕੋਈ ਨਹੀਂ ਜੀ, ਇੱਕ ਪਾਰਟੀ ਆ, ਉਹਦਾ ਅਜੇ ਪੱਖ ਸੁਣਿਆ, ਦੂਸਰੀ ਪਾਰਟੀ ਦਾ ਪੱਖ ਸੁਣਦੇ ਹਾਂ।
ਜ਼ਮੀਨੀ ਵਿਵਾਦ ਦੇ ਅਜਿਹਾ ਖੌਫਨਾਕ ਰੂਪ ਧਾਰ ਜਾਣ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ। ਅਕਸਰ ਜ਼ਮੀਨੀ ਵਿਵਾਦ ਦੇ ਚਲਦਿਆਂ ਲੋਕ ਇੱਕ ਦੂਜੇ ਦੀ ਜਾਨ ਦੇ ਵੈਰੀ ਬਣ ਜਾਂਦੇ ਨੇ। ਖੈਰ, ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਮਾਮਲੇ 'ਚ ਕਿਹੜੀ ਕਾਰਵਾਈ ਕਰਦੀ ਹੈ, ਇਸ ਵਿਵਾਦ ਨੂੰ ਕਿਵੇਂ ਸ਼ਾਂਤ ਕਰਵਾਉਂਦੀ ਹੈ। Ferozpur ਤੋਂ ਸਰਬਜੀਤ ਸਿੰਘ ਦੀ ਰਿਪੋਰਟ, PTC news.